NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ ਬਾਬਾ ਜੀ, ਜਿਹੜੀ ਮੱਧ ਭਗਵਤ ਕਥਾ ਹੋ ਰਹੀ ਆ, ਉਹ ਕਿਹੜੀ ਜਗ੍ਹਾ ਹੋ ਰਹੀ ਆ ਔਰ ਸਮੇਂ ਕੀ ਆ, ਕੀ ਕੀ ਉਹਦਾ ਪ੍ਰੋਗਰਾਮ ਹੈਗਾ?
ਜੈਕਾਰਾ ਪਾਉਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਇਹ ਜੋ ਭਗਵਤ ਕਥਾ ਕਰਵਾ ਰਹੇ ਹਾਂ, ਰੱਖੀ ਜਾ ਰਹੀ ਹੈ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਸਰਬ ਸਾਂਝਾ ਦਰਬਾਰ, ਗੋਬਿੰਦ ਗਊਧਾਮ ਗਊਸ਼ਾਲਾ, ਮਾਲ ਖੁਰਦ ਨਜ਼ਦੀਕ ਭੋਰਾ ਸਾਹਿਬ ਗੁਰਦੁਆਰਾ ਮਾਲ ਖੁਰਦ ਵਿਖੇ ਕਰਵਾਈ ਜਾ ਰਹੀ ਹੈ। ਬਾਈ ਤਰੀਕ ਤੋਂ ਲੈ ਕੇ, ਪਹਿਲੇ ਨਵਰਾਤਰੇ ਤੋਂ ਲੈ ਕੇ ਸੱਤਵੇਂ ਨਵਰਾਤਰੇ ਤੱਕ, ਅਠਾਈ ਤਰੀਕ ਤੋਂ, ਬਾਈ ਤੋਂ ਅਠਾਈ ਤਰੀਕ ਤੱਕ ਭਗਵਤ ਭਗਵਤ ਕਥਾ ਚੱਲੂਗੀ। ਸੋ ਇਸ ਦਾ ਜੋ ਸਮਾਂ ਹੈ, ਉਹ ਹੈ ਚਾਰ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦਾ ਸਮਾਂ ਹੈ। ਅਠਾਈ ਤਰੀਕ ਨੂੰ ਭਗਵਤ ਕਥਾ ਦਾ ਜੋ ਭੋਗ ਪੈਣਾ ਹੈ, ਜੋ ਉਹਦੇ ਅਗਲੇ ਵਾਲੇ ਕਾਰਜਕ੍ਰਮ ਪ੍ਰੋਗਰਾਮ ਹੈ, ਸੰਕੀਰਤਨ ਹੈ, ਉਹ ਸਵੇਰ ਦਸ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਸੰਕੀਰਤਨ, ਜੋ ਵੀ ਹਵਨ ਪੈਣੇ ਨੇ, ਪੂਜਾ ਪਾਠ ਹੋਣਾ ਹੈ, ਉਹ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਕੀਤੇ ਜਾਣਗੇ। ਸੋ ਸਮੂਹ ਸੰਗਤ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜਾ ਸਾਡੇ ਨਾਲ ਹਰ ਪਲ ਦਰਬਾਰ ਦੇ ਨਾਲ ਜੁੜੇ ਹੋਏ ਨੇ ਸੰਗਤ, ਅਮਰੀਕਾ ਤੋਂ ਸਾਡੀ ਸੰਗਤ ਹੈ, ਵਿਨੇ ਨਾਇਰ, ਵਿਨੇ ਫੈਮਿਲੀ, ਨਾਇਰ ਫੈਮਿਲੀ ਜਿਹੜਾ ਸਹਿਯੋਗ ਦੇ ਰਹੇ ਆ, ਇਹ ਉਹਨਾਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ, ਸਮੂਹ ਸੰਗਤ ਦੇ ਸਹਿਯੋਗ ਨਾਲ ਇਹ ਜਿਹੜੀ ਮਾਲ ਖੁਰਦ ਦੀ ਪੰਚਾਇਤ ਆ, ਭੋਰਾ ਸਾਹਿਬ ਗੁਰਦੁਆਰੇ ਦੇ ਸੇਵਾਦਾਰ ਬਾਬਾ ਜਸਵੀਰ ਸਿੰਘ ਜੀ, ਹੋਰ ਅਲੱਗ-ਅਲੱਗ ਡੇਰਿਆਂ ਤੋਂ ਮਹਾਂਪੁਰਸ਼ ਪਹੁੰਚਣਗੇ। ਲੁਧਿਆਣੇ ਤੋਂ ਫੱਕਰ ਫਕੀਰ ਆ ਕੇ ਸੰਗਤਾਂ ਨੂੰ ਆਸ਼ੀਰਵਾਦ ਦੇਣਗੇ। ਭਗਵਤ ਕਥਾ ਦੀ ਜੋ ਵੀ ਉਹਨਾਂ ਦੀ ਪ੍ਰਵਚਨ ਹੈ, ਉਹ ਸੁਣਨਗੇ, ਕਰਨਗੇ। ਵੱਖ-ਵੱਖ ਡੇਰਿਆਂ ਤੋਂ, ਵੱਖ-ਵੱਖ ਦਰਬਾਰਾਂ ਤੋਂ, ਪੀਰ ਫਕੀਰਾਂ ਦੇ ਦਰਬਾਰਾਂ ਤੋਂ ਸਮੂਹ ਫੱਕਰ ਫਕੀਰ ਪਹੁੰਚਣਗੇ। ਸੋ ਮੇਰੀ ਸਾਰੀ ਸੰਗਤ ਨੂੰ, ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਭਗਵਤ ਕਥਾ ਵਿੱਚ ਜ਼ਰੂਰ ਆ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ, ਆ ਕੇ ਭੰਡਾਰੇ 'ਚ ਨਾਮ ਸਿਮਰਨ ਦਾ ਸੰਚਾਰ ਕਰਨਾ। ਸੋ ਇਸੇ ਦੇ ਨਾਲ ਸਾਰੇ ਸਮੂਹ ਨਗਰ ਨਿਵਾਸੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈਕਾਰਾ ਪਾਉਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਠੀਕ ਹੈ।
ਸਤਿਗੁਰੂ ਜੀ ਕਹਿੰਦੇ, ਭਾਈ ਜੀਵਨ ਦੇ ਵਿੱਚ ਅਗਰ ਕੁਝ ਪ੍ਰਾਪਤ ਹੋ ਗਿਆ ਹੈ ਤੇ ਉਸ ਨੂੰ ਜਿਨ ਪਾਇਆ ਤਿਨੇ ਛੁਪਾਇਆ। ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਦੇ ਹੈ, ਸਵਾਸ ਸਵਾਸ ਪਰਮਾਤਮਾ ਦੇ ਨਾਮ ਦੀ ਭਗਤੀ ਕਰਦੇ ਹੈ ਤੇ ਆਪ ਸਭ ਸੰਗਤਾਂ ਨੂੰ ਕੇਵਲ ਔਰ ਕੇਵਲ ਆਪ ਜਪੈ ਅਵਰੈ ਨਾਮ ਜਪਾਵੇ। ਆਪ ਨਾਮ ਜਪਦੇ ਹੈ, ਸਮੁੱਚੀ ਮਾਨਵਤਾ ਨੂੰ, ਸਮੁੱਚੀਆਂ ਸੰਗਤਾਂ ਨੂੰ ਨਾਮ ਜਪਣ ਦਾ ਪਾਵਨ ਸੰਦੇਸ਼ ਉਪਦੇਸ਼ ਦਿੰਦੇ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।